ਹਾਂਜੀ ਦੋਸਤੋ, ਅੱਜ ਨਾ ਆਪਾਂ ਪਸ਼ੂਆਂ ਵਾਸਤੇ ਇੱਕ ਆਹ ਦਵਾਈ ਦੱਸਦੇ ਹਾਂ ਬਈ, ਜਿਹਦਾ ਨਾਂ ਕਿ catcough। ਜੇ ਕਿਸੇ ਦਾ ਪਸ਼ੂ ਜਾਂ ਮੰਨ ਕੇ ਚਲੋ ਬੱਕਰੀਆਂ 'ਚ ਜ਼ਿਆਦਾ ਪ੍ਰੋਬਲਮ ਆਉਂਦੀ ਹੈ ਧਾਂਸ ਦੀਆਂ ਸਰਦੀ ਦੇ ਵਿੱਚ, ਹੈ ਨਾ, ਜਿਹੜੀ ਕਿ ਇੱਕ ਆਪਣੇ ਲੰਗਸ ਦੀ ਪ੍ਰੋਬਲਮ ਹੁੰਦੀ ਹੈ ਅੰਦਰੋਂ ਫੇਫੜਿਆਂ ਦੇ, ਉਹਦਾ ਕਾਰਨ ਉਹ ਧਾਂਸ ਦੀਆਂ, ਖਾਂਸੀ ਆਉਂਦੀ ਹੈ, ਜਾਂ ਕਿਸੇ ਬੱਕਰੀ ਨੂੰ ਨਿਮੋਨੀਆ ਹੈ ਜਾਂ ਨੱਕ 'ਚੋਂ ਪਾਣੀ ਵਗਦਾ, ਤਾਂ ਉਹਦੇ ਲਈ ਆਹ ਹਰੇਕ ਮੈਡੀਕਲ ਤੋਂ ਈਜ਼ਲੀ ਮਿਲ ਜਾਂਦੀ ਹੈ catcough, ਚਟਨੀ ਜੀ ਤੌਰ 'ਤੇ ਹੁੰਦੀ ਹੈ, ਹੈ ਨਾ। ਆਹ ਤੁਹਾਨੂੰ ਆਪਾਂ ਕੱਢ ਕੇ ਵੀ ਦਿਖਾਵਾਂਗੇ। ਦਿਨ 'ਚ ਤਿੰਨ ਚਾਰ ਵਾਰੀ ਇਹ ਬੱਕਰੀ ਦੇ ਜੀਭ ਨਾਲ ਲਾਉਣੀ ਹੁੰਦੀ ਹੈ, ਚਟਾਉਣੀ ਹੁੰਦੀ ਹੈ ਮੰਨ ਕੇ ਚੱਲੋ, ਤਾਂ ਇਹਦੇ ਨਾਲ ਬਹੁਤ ਜ਼ਿਆਦਾ ਫਰਕ ਪੈ ਜਾਂਦਾ। ਅਤੇ ਨਾਲ ਬਈ ਦੇ ਦਿਓ ਇਨਰੋਫਲੋਕਸਿਨ ਲਿਕੁਇਡ ਆਉਂਦਾ ਗਾ, ਸੌ ਕੁ ਐਮ ਐਲ ਲਿਆਓ। ਮੰਨ ਕੇ ਚਲੋ ਵੀ ਇੱਕ ਬੱਕਰੀ ਨੂੰ ਪੰਜ ਚਾਰ ਐਮ ਐਲ ਬਹੁਤ ਆ, ਬਾਕੀ ਭਾਰ ਦੇ ਮੁਤਾਬਕ ਜੇ ਨੌ ਕਿਲੋ ਭਾਰ ਦੇ ਮਗਰ ਇੱਕ ਐਮ ਐਲ ਦੇਣਾ ਹੁੰਦਾ ਇਨਰੋਫਲੋਕਸਿਨ। ਬਾਕੀ ਆ catcough ਬਈ ਇਹ ਲਿਆਓ ਜੇ ਕਿਸੇ ਦੀ ਬੱਕਰੀ ਧਾਂਸਦੀ ਹੈ ਜਾਂ ਖਾਂਸੀ ਕਰਦੀ ਹੈ, ਕਿਉਂਕਿ ਸਰਦੀ ਵਿੱਚ ਜ਼ਿਆਦਾ ਪ੍ਰੋਬਲਮ ਆਉਂਦੀ ਹੈ। ਆਪਣੀ ਆਹ ਬੱਕਰੀ ਨੂੰ ਪ੍ਰੋਬਲਮ ਸੀਗੀ, ਤਾਂ ਕਰਕੇ ਇਹਨੂੰ ਆਪਾਂ ਦਵਾਈ ਦਿੱਤੀ ਹੈ। ਜੇ ਆਪਾਂ ਨੂੰ ਬੈਸਟ ਰਿਜ਼ਲਟ ਵਧੀਆ ਲੱਗਿਆ ਨਾ, ਆਪਾਂ ਤਾਂ ਹੀ ਦੱਸਦੇ ਹਾਂ। ਤਾਂ ਵੀਡੀਓ ਨੂੰ ਅੱਗੇ ਸ਼ੇਅਰ ਜ਼ਰੂਰ ਕਰ ਦਿਓ ਤਾਂ ਕਿ ਕਿਸੇ ਦਾ ਫਾਇਦਾ ਹੋ ਜੇ, ਹੈ ਨਾ। ਕੋਈ ਬਾਹਲੀ ਮਹਿੰਗੀ ਨਹੀਂ, ਸੌ ਕੁ ਰੁਪਈਏ ਦੀ ਆਈ ਸੀਗੀ, ਸੌ ਐਮ ਜੀ, ਤਾਂ ਇੱਕ ਬੱਕਰੀ ਲਈ ਬਹੁਤ ਹੈ ਇਹ, ਕਿਉਂਕਿ ਇੱਕ ਤੋਂ ਫਿਰ ਦੂਜੀਆਂ ਨੂੰ ਫੈਲ ਜਾਂਦੀ ਹੈ। ਆਪਾਂ ਪਹਿਲਾਂ ਹੀ ਆਪਣਾ ਬਚਾਅ ਰੱਖੀਏ, ਤਾਂ ਉਹਦੇ ਲਈ ਆਹ ਚਟਨੀ ਜੀ ਲਿਆਓ, catcough ਇਹਦਾ ਨਾਂ, ਅਤੇ ਦੂਜਾ ਨਾਲ ਸਰਿੰਜ ਦੇ ਨਾਲ ਜਾਂ ਕਿਵੇਂ ਵੀ ਪੰਜ ਚਾਰ ਐਮ ਐਲ ਇਨਰੋਫਲੋਕਸਿਨ ਦਵਾਈ ਜਿਹੜੀ ਲਿਕੁਇਡ ਹੁੰਦੀ ਆ ਉਹ ਦੇ ਦਿਓ, ਤਾਂ ਤੁਹਾਡੀ ਬੱਕਰੀ ਅੱਗੇ ਨਾਲੋਂ ਤੰਦਰੁਸਤ ਹੋ ਜੂ। ਆਹ ਦੇਖੋ, ਆਪਾਂ ਇਹਨੂੰ ਚਟਾਉਣੇ ਹਨ ਜੀਭ 'ਤੇ। ਇਹ ਚਟਨੀ ਜੀ ਹੁੰਦੀ ਹੈ ਇੱਕ ਬਸ, ਇਹ ਨਾਲ ਵਧੀਆ ਰਿਜ਼ਲਟ ਆਉਂਦਾ। ਬਾਕੀ ਆਪਣੇ ਕੋਲੇ ਬਈ ਦੋ ਤਾਂ ਸਾਊਥ ਅਫਰੀਕਾ ਦੀ ਨਸਲ ਦੀ ਬੱਕਰੀਆਂ ਅਤੇ ਦੋ ਬਰਬਰੀ ਆਪਣੇ ਕੋਲੇ, ਵਧੀਆ ਚੰਗੀ ਬਰੀਡ 'ਤੇ ਆਪਾਂ ਕੰਮ ਕਰਦੇ ਹਾਂ, ਹੈ ਨਾ। ਜਿਹੜੇ ਸਾਊਥ ਅਫਰੀਕਾ ਦੀਆਂ ਉਹ ਤਾਂ ਬਿਲਕੁਲ ਹੀ ਪਿਓਰ ਆ, ਚਲੋ ਹਜੇ ਘੱਟ ਆ, ਕੰਨ ਟੋਟੇ ਪਾਉਂਦੀਆਂ ਇਹ। ਆਹ ਦੇਖੋ, ਅਸੀਂ ਸਾਊਥ ਅਫਰੀਕਾ ਬਿਲਕੁਲ ਪਿਓਰ ਦੇ ਵਿੱਚ ਆ ਇਹ। ਬਾਕੀ ਪੇਜ ਨੂੰ ਕਰ ਲਓ ਫੋਲੋ। ਧੰਨਵਾਦ ਜੀ।